ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ, ਗੁਰਬੰਸ ਸਿੰਘ ਪੰਨੂ ਹਾਏ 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 ਹਾਏ, ਗੁਰਪਤਵੰਤ ਸਿੰਘ ਪੰਨੂ ਹਾਏ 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 ਹਾਏ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਪੰਨੂ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਨੂ ਕੁੱਤਾ ਪੰਨੂ ਕੁੱਤਾ
ਹਾਏ ਹਾਏ, ਹਾਏ ਹਾਏ।
ਬਾਬਾ ਜੀ ਤੇਰੀ ਸੋਚ। ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ।
ਅੱਤਵਾਦੀ ਪੰਨੂ ਪੰਨੂ ਕੁੱਤਾ ਪੰਨੂ ਕੁੱਤਾ ਕਰੋ ਸਿਆਪਾ ਕਰੋ ਸਿਆਪਾ ਕਰੋ ਸਿਆਪਾ ਕਰੋ ਸਿਆਪਾ
ਹਾਏ ਹਾਏ, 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 ਕਰੋ ਸਿਆਪਾ।
ਪੰਨੂ ਕੁੱਤਾ ਪੰਨੂ ਕੁੱਤਾ ਕਰੋ ਸਿਆਪਾ ਕਰੋ ਸਿਆਪਾ ਕਰੋ ਸਿਆਪਾ।
ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇੱਕ ਮਿੰਟ। ਫਿਲੌਰ ਵਿਖੇ ਜੋ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਜੋ ਬੇਕਦਰੀ ਕੀਤੀ ਗਈ ਹੈ, ਉਸ ਦੇ ਜਿਹੜੇ ਵੀ ਜਿਸ ਬੰਦੇ ਨੇ ਕੀਤੀ ਹੈ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਔਰ ਭਾਰਤ ਸਰਕਾਰ ਨੂੰ ਇੱਕ ਬੇਨਤੀ ਹੈ, ਜਿਹੜਾ ਪੰਨੂ ਬਾਹਰਲੀ ਕੰਟਰੀਆਂ 'ਚ ਬਹਿ ਕੇ ਪੰਜਾਬ ਦਾ, phagwara ਦਾ ਔਰ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰ ਰਿਹਾ ਹੈ, ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਉਹਨੂੰ ਚੌਂਕ ਦੇ ਵਿੱਚ ਖੜ ਕੇ ਫਾਂਸੀ ਦਿੱਤੀ ਜਾਵੇ। ਜੈ ਕਾਰੇ ਵੀਰ ਬਜਰੰਗੇ।
ਬਜਰੰਗੇ। ਪਿਛਲੇ ਦਿਨੋਂ ਫਿਲੌਰ ਸ਼ਹਿਰ ਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਉੱਤੇ ਜੋ ਬੇਅਦਬੀ ਕੀਤੀ ਗਈ ਹੈ, ਉਸ ਦੇ ਰੋਸ਼ ਸਰੂਪ ਅੱਜ ਸ਼ਿਵ ਸੈਨਾ ਪੰਜਾਬ phagwara ਵੱਲੋਂ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਇੰਦਰਜੀਤ ਗਰਵਲ ਜੀ, ਰਜੇਸ਼ ਪਲਟਾ ਜੀ ਔਰ ਸ਼ਹਿਰੀ ਪ੍ਰਧਾਨ ਅੰਕੁਰ ਬੇਜੀ ਦੀ ਅਧਿਅਕਸ਼ਤਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕਿਸੇ ਵੀ ਧਰਮ ਦੀ ਬੇਅਦਬੀ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹਨਾਂ ਬੇਅਦਬੀਆਂ ਨੂੰ ਰੋਕਣ ਦੇ ਲਈ ਵੱਧ ਤੋਂ ਵੱਧ ਇੰਤਜ਼ਾਮ ਕੀਤੇ ਜਾਣ ਔਰ ਇਹਨਾਂ ਦੇ ਦੋਸ਼ੀਆਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੀਆਂ ਸਲਾਖਾਂ 'ਚ ਸੁੱਟਿਆ ਜਾਵੇ। ਇਸੇ ਤਰ੍ਹਾਂ ਅਸੀਂ ਸੈਂਟਰ ਗਵਰਨਮੈਂਟ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਗੁਰਪਤਵੰਤ ਸਿੰਘ ਪੰਨੂ ਨੂੰ ਇੰਟਰਪੋਲ ਦੇ ਰਾਹੀਂ ਹਿੰਦੁਸਤਾਨ ਲਿਆਇਆ ਜਾਵੇ ਔਰ ਇਹਨੂੰ ਇੱਥੇ ਸਾਰੀ ਜ਼ਿੰਦਗੀ ਦੇ ਉਮਰ ਭਰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਜੈ ਕਰੇ ਵੀਰ ਬਜਰੰਗੇ।